ਤੇ ਅੱਜ ਤੁਹਾਨੂੰ ਪਤਾ ਬਈ ਹਨਾ, ਤੇ ਇਕੱਠ ਰੱਖਿਆ ਸੀਗਾ, ਤੁਸੀਂ ਆ ਪੜ੍ਹ ਹੀ ਸਕਦੇ ਹੋ, ਕਰੋ ਚੈੱਕ। ਤੇ ਇਕੱਠ ਜਮਾਂ ਰਿਕਾਰਡ ਤੋੜਦਾ ਇਕੱਠ ਆ ਬਾਈ। ਅਸੀਂ ਮੈਨੂੰ ਲੱਗਦਾ 5 ਕਿਲੋਮੀਟਰ ਪਿੱਛੇ ਤੋਂ ਆ ਗਏ, ਆਪਣਾ Tractor ਖਨੌਰੀ ਪੁਲ ਦੇ ਉੱਤੇ ਖੜਿਆ ਤੇ ਅਸੀਂ ਇੰਨੀ ਅੱਗੇ ਆ ਗਏ ਤੇ ਇਕੱਠ ਇੱਥੇ ਤੱਕ ਰੋਕਿਆ ਹੋਇਆ, ਜਾਣੀ ਇਹਨਾਂ ਨੇ ਖਨੌਰੀ ਤੋਂ ਬਾਹਰ ਆ ਗਏ ਅਸੀਂ। ਇੱਥੋਂ ਰੋਕ ਰੱਖਿਆ ਵੀ ਅੱਗੇ ਤੋਂ ਸਾਧਨ ਜਿਹੜੇ ਮੁੜਦੇ ਨਹੀਂ ਹੈਗੇ। ਇੱਥੋਂ ਸਾਰੇ ਕਿਸਾਨ ਭਰਾ ਤੁਰ ਕੇ ਹੀ ਜਾ ਰਹੇ ਨੇ, ਪੈਦਲ ਜਾ ਰਹੇ ਨੇ ਸਾਰੇ। ਅੱਜ ਕਰ ਲਓ ਚੈੱਕ, ਕਰੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਈ। ਤੇ ਆਹ ਕਰ ਲਓ ਬਈ ਚੈੱਕ, ਦੇਖ ਲਓ ਸਹੀ ਸਲਾਮਤ ਬੰਦੇ ਨਹੀਂ ਪਹੁੰਚ ਰਹੇ ਹੈਗੇ। ਆਹ ਭਰਾ ਦੇਖ ਲਓ ਸਾਈਕਲਾਂ ਤੇ ਵੀ ਆ ਰਹੇ ਨੇ। ਤੇ ਇੱਥੇ ਤਾਂ ਕੋਈ ਵੀ ਪਿੱਛੇ ਆਪਦਾ ਸਾਧਨ ਖੜਾ ਕੇ ਸਾਡੇ ਨਾਲ ਨਾਲ ਪਿੱਛੋਂ ਤੁਰੇ ਆ ਰਹੇ ਸੀਗੇ, ਲੰਗਰ ਛਕਣ ਲੱਗੇ ਹੋਏ ਨੇ। ਫਿਰ ਆਪਾਂ ਤੁਹਾਨੂੰ ਪੁੱਛ ਕੇ ਦੱਸਦੇ ਹਾਂ ਵੀ ਕਿਹੜਾ ਬਾਈਆਂ ਦਾ ਪਿੰਡ ਆ। ਇਕੱਠ ਬਹੁਤ ਜ਼ਿਆਦਾ ਬਈ। ਤੇ ਕਿਹਦੇ ਕਿਹਦੇ ਘਰੋਂ ਪਹੁੰਚੇ ਨੇ ਖਨੌਰੀ ਬਾਰਡਰ ਤੇ, ਮਾਵਾਂ ਭੈਣਾਂ ਸਾਰੀਆਂ ਪਹੁੰਚੇ ਨੇ, ਕਰੋ ਚੈੱਕ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਾਈ, ਬਾਕੀ ਅਪਡੇਟ ਆਪਾਂ ਸ਼ਾਮ ਨੂੰ ਪਾਵਾਂਗੇ। ਕਿਆ ਹਾਲ ਆ? ਹਾਂ, ਉਹ ਸਾਡੇ ਪਿੰਡ ਵਾਲੇ ਵੀ ਪਹੁੰਚੇ ਹੋਏ ਨੇ ਉਧਰ, ਆ ਦੇਖੋ। ਠੀਕ ਆ, ਸਾਡੇ ਪਿੰਡੋਂ ਵੀ ਆ ਰਹੇ ਨੇ, ਅਸੀਂ ਵੀ ਆ ਰਹੇ ਹਾਂ। ਟਰਾਲੀਆਂ ਦੋ ਤਿੰਨ ਹੋਰ ਆਈਆਂ ਹੋਈਆਂ ਸਾਡੇ ਪਿੰਡ ਦੇ ਨੇ ਉਹ ਸਾਰੇ ਹੈਂ। ਕਰੋ ਚੈੱਕ, ਲੰਗਰ ਵੀ ਚੱਲੀ ਜਾਂਦੇ ਨੇ, ਚਾਹ ਪ੍ਰਸ਼ਾਦਾ ਹਨਾ, ਕਿਉਂਕਿ ਦੂਰੋਂ ਚੱਲੀ ਹੋਈ ਸੰਗਤ ਜਿਹੜੀ ਰਾਤ ਸੁਨੇਹਾ ਚੱਲੀ ਆ, ਕੱਲ੍ਹ ਦੇ ਵੀ ਆਏ ਹੋਏ ਨੇ। ਅਸੀਂ ਵੀ ਸੁਨੇਹਾ ਚੱਲੇ ਸੀ ਤਾਂ ਵੀ ਸਾਨੂੰ 2 ਵੱਜ ਗਏ ਉਰੇ ਪਹੁੰਚਦਿਆਂ ਨੂੰ। ਸਾਡਾ ਖਨੌਰੀ ਖੜਿਆ Tractor, ਉਰੋਂ ਘੱਟੋ ਘੱਟ 5-7 ਕਿਲੋਮੀਟਰ ਪਿੱਛੇ ਖੜਿਆ ਹਜੇ, ਇੱਥੇ ਤੱਕ ਜਾਮ ਆ, ਅੱਗੇ ਸਾਰੇ ਪੈਦਲ ਹੀ ਜਾ ਰਹੇ ਨੇ। ਵੀਡੀਓ ਸ਼ੇਅਰ ਜ਼ਰੂਰ ਕਰਿਓ ਬਾਈ, ਜਿਹੜੇ ਭਰਾ ਨਵਾਂ ਦੇਖ ਰਹੇ ਨੇ ਲਾਈਵ, ਪਹਿਲੀ ਵਾਰ ਜੁੜੇ ਹੋਏ ਨੇ ਚੈਨਲ ਤੇ, ਉਹ ਸਬਸਕ੍ਰਾਈਬ ਕਰ ਲਿਓ।
ਇੱਥੋਂ ਬਾਰਡਰ 10 9-10 ਕਿਲੋਮੀਟਰ ਹੈ।
ਹਜੇ ਤਾਂ ਹੋ ਦੇਖ ਲਾ ਵੀ ਸਕੂਲ ਆ ਹੋ ਉੱਥੇ ਅੱਗੇ ਸਕੂਲ ਆ, ਫਿਰ ਉਹ ਤੋਂ ਅੱਗੇ ਕਾਫੀ ਅੱਗੇ ਬਾਰਡਰ ਆ, ਚੱਲਦੇ ਆ ਉੱਥੇ ਵੀ। ਹੋ ਸਕਦਾ ਵੀ ਅੱਗੇ ਨੈਟਵਰਕ ਨਾ ਹੋਵੇ, ਤਾਂ ਕਰਕੇ ਆਪਾਂ ਉਰੀਓਂ ਲਾਈਵ ਹੋ ਗਏ ਸੀਗੇ ਵੀ ਚਲੋ ਆਪਾਂ ਇੱਕ ਵਾਰ ਸਾਰੀ ਸੰਗਤ ਨੂੰ ਦਰਸ਼ਨ ਕਰਾ ਦਈਏ, ਜਿਹੜੇ ਭਰਾ ਕਈ ਮਜਬੂਰੀਆਂ ਕਾਰਨ ਨਹੀਂ ਪਹੁੰਚ ਸਕਦੇ ਹੁੰਦੇ ਹਨ, ਤਾਂ ਕਰਕੇ।
ਤੇਰੀਆਂ ਦੇ ਲਵਾਉਣ ਨਹੀਂ।
ਸਾਰੀ ਸੰਗਤ ਪੈਦਲ ਹੀ ਪਹੁੰਚ ਰਹੀ ਆ ਹੁਣ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਬਾਈ ਸਾਰੇ। ਕਮੈਂਟ ਕਰਕੇ ਦੱਸਿਓ ਬਾਈ ਕਿੰਨਾਂ ਦੇ ਘਰੋਂ ਸਾਰੇ ਆਏ ਨੇ ਤੇ ਕਿਹੜਾ ਕਿਹੜਾ ਉਰੋਂ ਦੇਖ ਰਿਹਾ ਲਾਈਵ।
ਲਖਵਿੰਦਰ ਸਿੰਘ, ਪਿੰਡ ਸੋਲੀ, ਜ਼ਿਲ੍ਹਾ ਪਟਿਆਲਾ, ਇਹਦਾ ਪਰਸ ਖਾਲੀ ਹੋ ਕੇ ਆ ਗਿਆ ਵੀਰੋ।
ਤਸੌਲੀ, ਤਸੌਲੀ ਕੋ ਕਸੌਲੀ, ਤਸੌਲੀ, ਤਸੌਲੀ ਵਾਲੇ ਵੀ ਆ ਰਹੇ ਨੇ।
ਮਸੋਲੀ।
ਚੋਰ ਮਿਲਦਾ ਆ ਤੇ ਬੰਨ ਕੇ ਇੱਥੇ ਲੈ ਆਓ ਗੱਡੀ।
ਸਾਰੇ ਭਰਾ ਆਪਦੇ ਆਪਦੇ ਮੋਬਾਈਲ ਹਨਾ ਬਾਈ, ਤੁਹਾਨੂੰ ਪਤਾ ਹੀ ਹੈ ਯਾਰ ਇਕੱਠ 'ਚ ਸਾਰੇ ਤਰ੍ਹਾਂ ਦੇ ਲੋਕ ਪਹੁੰਚਦੇ ਨੇ। ਪਰਸ ਮੋਬਾਈਲ ਸਾਂਭ ਕੇ ਰੱਖਿਓ। ਆਇਓ
ਸੰਗਤਾਂ ਨੂੰ ਬੇਨਤੀ ਆ ਵੀ ਪ੍ਰਸ਼ਾਦਾ ਤੇ ਚਾਹ ਸਾਈਡ ਤੇ ਖੜੇ ਹੋ ਕੇ ਛਕੀਏ।
ਅੱਗੇ ਚੱਲਦੇ ਆਪਾਂ,
ਆ ਗੱਡੀਆਂ ਨੂੰ ਆਉਣ ਜਾਣ ਦੇ ਵਿੱਚ ਮੁਸ਼ਕਲ ਨਾ ਆਵੇ।
ਕਰੋ ਗੱਲਬਾਤ।
ਭਰਾਓ, ਲਗਾਤਾਰ ਆ ਸਵੇਰ ਦਾ ਲਗਾਤਾਰ ਠਾਠਾ ਮਾਰਦਾ ਇਕੱਠ।
ਜੁੜੇ ਰਹੋ ਬਾਈ ਲਾਈਵ ਨਾਲ ਹਨਾ, ਕਰਾਉਣਾ ਮੈਂ ਉਧਰ ਗੱਲਬਾਤ ਤੁਹਾਡੀ। ਵੀਲ ਚੇਅਰ ਤੇ ਵੀ ਵੀਰ ਪਹੁੰਚਿਆ ਉਰੇ, ਪੁੱਛਦੇ ਆ ਬਾਈ ਨੂੰ ਕਿਹੜਾ ਪਿੰਡ ਆ।
ਆਪਣੇ ਪਰਸ ਤੇ ਮੋਬਾਈਲ ਬਚਾ ਕੇ ਭਰਾਓ।
ਵੀ ਤੁਸੀਂ ਲਾ ਲਓ ਬਈ ਯਾਰ 10-12 ਕਿਲੋਮੀਟਰ ਹਜੇ ਬਾਰਡਰ ਸਟਾਰਟ ਹੋਣਾ, ਉਸ ਤੋਂ ਬਾਅਦ ਜਿਹੜਾ ਜਾਮ ਆ ਫਿਰ 10 ਕਿਲੋਮੀਟਰ ਦਾ, ਫਿਰ ਉਹ ਇੰਨਾ ਕ੍ਰਾਸ ਕਰਨਾ ਪੈਦਲ ਜਾ ਕੇ, ਤੁਸੀਂ ਆਪੇ ਹਿਸਾਬ ਲਾ ਲਿਓ, ਕਿਉਂਕਿ 10 ਕਿਲੋਮੀਟਰ ਦਾ ਹਜੇ ਟਰਾਲੀਆਂ ਸਟਾਰਟ ਹੋਣੀਆਂ ਨੇ, ਉਹ ਤੋਂ ਅੱਗੇ ਫਿਰ ਟਰਾਲੀਆਂ ਦਾ ਜਾਮ ਆ। ਹਜੇ ਤਾਂ ਟਰਾਲੀ 10 ਕਿਲੋਮੀਟਰ ਦਾ ਉੱਥੇ ਤੱਕ ਆ ਵੀ ਜਿਹੜੀ ਪਿਛਲੀ ਟਰਾਲੀ ਆਪਣੀ, ਫਿਰ ਉਹ ਤੋਂ ਅੱਗੇ ਜਿਹੜਾ ਤਾਰ ਬੰਨੀ ਹੋਈ ਆ ਉਹ ਫਿਰ ਅੱਗੇ 10 ਕਿਲੋਮੀਟਰ ਵਾਂਗੂ ਹੋਊਗਾ। ਕਾਫੀ ਜ਼ਿਆਦਾ ਜਿਹੜਾ ਜਾਮ ਆਗਾ। ਇਕੱਠ ਦਿਖਾਵਾਂ ਤੁਹਾਨੂੰ Tractor ਤੇ ਚੜ੍ਹ ਕੇ ਉਧਰ।
ਚੋਰਾਂ ਦੇ ਰੂਪ ਦੇ ਵਿੱਚ ਆ ਗਿਆ ਵੇ ਖਨੌਰੀ ਬਾਰਡਰ ਤੇ।
ਕਰੋ ਚੈੱਕ,
ਲੱਭ ਜਾਂਦਾ ਉਹ ਇੱਕ ਨੂੰ ਗੱਡੀ ਦੇ ਮਗਰ ਪਾ ਕੇ ਝੂਈਏ।
ਕਰੋ ਚੈੱਕ ਬਈ ਇਕੱਠ। ਆਪਣਾ ਕਿਹੜਾ ਪਿੰਡ ਆ ਵੀਰ? ਬੰਗਾ ਪੱਕਾ? ਇਹ ਕਿਹੜੇ ਜ਼ਿਲ੍ਹੇ ਦਾ ਪਿੰਡ ਆ ਵੀਰ? ਫਰੀਦਕੋਟ। ਫਰੀਦਕੋਟ ਤੋਂ ਬਾਈ ਵੀਲ ਚੇਅਰ ਤੇ ਆਏ ਨੇ। ਕਰੋ ਚੈੱਕ। ਆਹ ਹੁੰਦਾ ਬਈ ਜਜ਼ਬਾ। ਤੇ ਬਾਕੀ ਮਿਲਦੇ ਆ ਬਾਈ ਪੂਰੀ ਅਪਡੇਟ ਚ ਸ਼ਾਮ ਨੂੰ। ਚੈਨਲ ਸਬਸਕ੍ਰਾਈਬ ਕਰ ਲਿਓ ਆਪਣਾ, Pendu tractor mehkma। ਮਿਲਦੇ ਆ ਫਿਰ, ਅਸੀਂ ਅੱਗੇ ਚੱਲਦੇ ਆ, ਬਾਕੀ ਵੀਡੀਓ ਬਣਾਉਂਦੇ ਆ, ਫਿਰ ਬਾਅਦ ਚ ਅਪਲੋਡ ਕਰਾਂਗੇ।